ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ Style haven fashion boutique ਤੋਂ ਤੁਹਾਡਾ ਆਪਣੇ ਚੈਨਲ YouTube ਦੇ ਉੱਤੇ ਸਵਾਗਤ ਕਰਦੀ ਹਾਂ। ਮੈਂ Style haven fashion boutique ਤੋਂ ਤੁਹਾਡੇ ਲਈ ਲੈ ਕੇ ਆਈ ਹਾਂ ਡਿਫਰੈਂਟ ਡਿਫਰੈਂਟ ਕਲਰਸ ਦੇ ਵਿੱਚ, ਡਿਫਰੈਂਟ ਡਿਫਰੈਂਟ ਫੈਬਰਿਕਸ ਦੇ ਵਿੱਚ ਤੇ ਡਿਫਰੈਂਟ ਡਿਫਰੈਂਟ ਵਰਕਸ ਦੇ ਵਿੱਚ ਬਹੁਤ ਹੀ ਸੋਹਣੇ ਸੋਹਣੇ ਸੂਟ। ਸੂਟ ਤੁਸੀਂ ਦੇਖ ਸਕਦੇ ਹੋ, ਮੈਂਨੇ ਆਪਣੀ ਕਲਿੱਪਸ ਦੇ ਵਿੱਚ ਇਹਨਾਂ ਦੀ ਫੋਟੋਜ਼ ਲਗਾਈਆਂ ਨੇ। ਸਭ ਤੋਂ ਪਹਿਲਾ ਜਿਹੜਾ ਆਰਟੀਕਲ ਹੈ, ਔਰਗੈਂਜ਼ਾ ਫੈਬਰਿਕ ਦੇ ਉੱਤੇ ਬਲੈਕ ਕਲਰ ਦਾ ਸੂਟ ਹੈ। ਬਲੈਕ ਕਲਰ ਦੇ ਵਿੱਚ ਇੱਕ ਔਰਗੈਂਜ਼ਾ ਦੇ ਉੱਤੇ ਹੈ ਸੂਟ। ਦੂਸਰਾ ਸੂਟ ਜਿਹੜਾ ਰਹੇਗਾ, ਉਹ ਖਾਦੀ ਰਾਮਟੈਕਸ ਕਾਟਨ ਦੇ ਉੱਤੇ ਰਹੇਗਾ ਤੇ ਇਹਨਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਜਿਹੜਾ ਵਰਕ ਰਹੇਗਾ, ਸਟੈਂਡਰਡ ਸਾਈਜ਼ ਰਹੇਗਾ। ਤੁਸੀਂ ਕਿਵੇਂ ਮਰਜ਼ੀ ਕਰਕੇ ਇਹਨਾਂ ਨੂੰ ਸਟਿਚਿੰਗਸ ਕਰਵਾ ਸਕਦੇ ਹੋ। ਫਰੰਟ ਘੇਰਾ ਰਹੇਗਾ, ਨਾਲ ਇਹਨਾਂ ਦੀ ਬਾਹਾਂ ਤੇ ਵਰਕ, ਨਾਲ ਹੀ ਜਿਹੜਾ ਇਹਨਾਂ ਦੀ ਬਾਟਮ ਦੇ ਉੱਤੇ ਵੀ ਵਰਕ ਆਏਗਾ। ਇਸ ਤੋਂ ਇਲਾਵਾ ਦੁਪੱਟਾ ਜਿਹੜਾ ਔਰਗੈਂਜ਼ਾ ਬਲੈਕ ਕਲਰ ਦਾ ਹੈ, ਉਹ ਕਾਫੀ ਜ਼ਿਆਦਾ ਹੈਵੀ ਰਹਿਣ ਵਾਲਾ ਹੈ। ਇਸ ਦੇ ਨਾਲ ਹੀ ਤੁਸੀਂ ਹੋਰ ਵੀ ਜਿਹੜੇ ਮੈਂ ਨਾਲ ਕਲਿੱਪਸ ਲਗਾ ਰਹੀ ਹਾਂ, ਉਸ ਦੇ ਵਿੱਚ ਯੈਲੋ ਲੈਮਨ ਕਲਰ ਦੇ ਵਿੱਚ ਔਰਗੈਂਜ਼ਾ ਦੇ ਉੱਤੇ ਆਰੀ ਵਰਕ ਦੇ ਵਿੱਚ ਸੂਟ ਰਹੇਗਾ ਔਰ ਵਾਈਟ ਕਲਰ ਦੇ ਉੱਤੇ ਆਰੀ ਵਰਕ ਦੇ ਵਿੱਚ ਸੂਟ ਰਹੇਗਾ, ਆਫ ਵਾਈਟ ਜਿਹਾ ਕਲਰ ਰਹੇਗਾ, ਨਾਲ ਦੁਪੱਟਾ ਰਹੇਗਾ। ਇਸ ਤੋਂ ਇਲਾਵਾ ਜਿਹੜੇ ਕਾਟਨ ਫੈਬਰਿਕ ਦੇ ਉੱਤੇ ਵੀ with dupatta, without dupatta suits ਰਹਿਣਗੇ। ਤੁਸੀਂ ਇਹਨਾਂ ਸੂਟਸ ਦੇ ਵਿੱਚੋਂ ਮੈਂ ਤੁਹਾਨੂੰ ਸਾਰੀਆਂ ਕਲਿੱਪਸ ਨੇ ਜਿਹੜੀਆਂ ਐਡ ਕਰ ਦਵਾਂਗੀ। ਅਗਰ ਤੁਹਾਨੂੰ ਕੋਈ ਵੀ ਸੂਟ ਜਿਹੜਾ ਹੈ ਕਿ ਪਸੰਦ ਆਉਂਦਾ ਹੈ, ਤਾਂ ਤੁਸੀਂ ਸੂਟ ਨੂੰ ਆਰਡਰ ਕਰ ਸਕਦੇ ਹੋ। ਸੂਟ ਨੂੰ ਆਰਡਰ ਕਰਨ ਦੇ ਲਈ ਡਿਸਕ੍ਰਿਪਸ਼ਨ ਦੇ ਵਿੱਚ ਜਾਂ ਵੀਡੀਓ ਲਿੰਕ ਦੇ ਵਿੱਚ, ਲਾਈਕ ਡਿਸਕ੍ਰਿਪਸ਼ਨ ਦੇ ਵਿੱਚ ਤਾਂ ਨੰਬਰ ਦਿੱਤਾ ਹੀ ਹੋਏਗਾ, ਬਟ ਵੀਡੀਓ ਦੀ ਉੱਪਰ ਵਿਜ਼ੀਬਲ ਵੀ ਹੋ ਜਾਏਗਾ ਨੰਬਰ। ਇਸ ਤੋਂ ਇਲਾਵਾ ਅਗਰ ਤੁਸੀਂ ਹੋਰ ਆਪਣੇ ਅਕੋਰਡਿੰਗ ਸੂਟਸ ਸਟਿਚਿੰਗ ਕਰਵਾਉਣਾ ਚਾਹੁੰਦੇ ਹੋ ਜਾਂ ਡਿਜ਼ਾਈਨਸ ਐਡ ਕਰਵਾਉਣਾ ਚਾਹੁੰਦੇ ਹੋ, ਉਹ ਵੀ ਤੁਹਾਨੂੰ ਮਿਲ ਜਾਣਗੇ। ਸੂਟਸ ਦਾ ਵਰਕ ਦੀ ਸ਼ੋਰਿਟੀ ਰਹੇਗੀ, ਕਿਸੇ ਵੀ ਤਰ੍ਹਾਂ ਦੀ ਕੋਈ ਕੰਪਲੇਨ ਨਹੀਂ ਆਏਗੀ ਜੀ। ਸੋ ਇੱਕ ਵਾਰੀ ਮੌਕਾ ਜ਼ਰੂਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਫॉर ਮੋਰ ਵੀਡੀਓਜ਼। ਸ਼ਾਰਟਸ ਦੇ ਵਿੱਚ ਕਾਫੀ ਜ਼ਿਆਦਾ ਕਲਿੱਪਸ ਲਗਾਈਆਂ ਹੋਈਆਂ ਨੇ। ਅਗਰ ਤੁਹਾਨੂੰ ਲੱਗਦਾ ਹੈ ਕਿ ਹਾਂ ਕਿ ਵਧੀਆ ਰਿਸਪੌਂਸ ਤੁਸੀਂ ਦਿਓਗੇ, ਤਾਂ I wish I would request ਕਿ ਤੁਸੀਂ ਚੈਨਲ ਨੂੰ ਸਪੋਰਟ ਕਰੋ ਤੇ ਸੂਟਸ ਦੇ ਵਿੱਚੋਂ ਪਲੀਜ਼ ਰਿਕੁਐਸਟ ਰਹੇਗੀ ਤੇ ਇੱਕ ਆਫਰ ਵੀ ਰਹੇਗਾ ਕਿ ਪਹਿਲੇ ਪੰਦਰਾਂ ਆਰਡਰਸ ਜਿਹੜੇ ਆਉਣਗੇ, ਉਹਨਾਂ ਦੇ ਨਾਲ ਇੱਕ ਗਿਫਟ ਜਿਹੜਾ ਇਹ ਰਹੇਗਾ। ਔਰ ਸੂਟਸ ਤੁਸੀਂ ਮੈਜਰਮੈਂਟ ਸੈਂਡ ਕਰਕੇ ਆਪਣੇ ਸੂਟ ਸਟਿਚਿੰਗਸ ਵੀ ਕਰਵਾ ਸਕਦੇ ਹੋ। Thank you.